ਜੀ ਦੇ ਮੁੱਖ ਵਾਕ ਨੇ, ਭੈ ਵਿੱਚ ਚੱਲਹਿ ਲੱਖ ਦਰਿਆਉ, ਲੱਖਾਂ ਦਰਿਆ ਵੀ ਆਪ ਦੇ ਭੈ ਵਿੱਚ ਨੇ। ਜੋ ਆਪਦਾ ਵਿਪਦਾ ਹੜ੍ਹਾਂ ਦੇ ਰੂਪ ਵਿੱਚ ਪੰਜਾਬ ਦੇ ਵਿੱਚ ਆਈ ਹੈ, ਪੰਜਾਬ ਜੀਂਦਾ ਗੁਰਾਂ ਦੇ ਨਾਂ ਤੇ। ਆਪ ਰਹਿਮਤ ਵਰਤਾਓ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਉਧਾਰੈ ਉਬਰੈ, ਤਿਤੈ ਲੇਹੁ ਉਬਾਰ। ਸਰਬੱਤ ਸੰਗਤਾਂ ਦੀ ਅਰਦਾਸ ਹੈ ਆਪ ਜੀ ਦੇ ਚਰਨਾਂ ਦੇ ਵਿੱਚ, ਹੁਣ ਪਾਣੀ ਆਉਣਾ ਬੰਦ ਹੋ ਜਾਵੇ, ਕੁਝ ਸਮੇਂ ਲਈ ਬਰਸਾਤਾਂ ਰੁਕ ਜਾਣ, ਕਿਉਂਕਿ ਇਸ ਮੇਘੇ ਹੱਥ ਕਿਛ ਨਾਹੀ। ਇਹ ਤੇ ਮੇਘ ਬੱਦਲ ਇਹ ਸਭ ਆਪ ਦੇ ਹੁਕਮ ਦੇ ਵਿੱਚ ਨੇ। ਆਪ ਰਹਿਮਤ ਵਰਤਾਓ, ਆਪ ਦਇਆ ਕਰੋ, ਤਰਸ ਕਰੋ, ਪੰਥ ਦੀ ਚੜ੍ਹਦੀ ਕਲਾ ਕਰੋ। ਗੁਰੂ ਤੇਗ ਬਹਾਦਰ ਸਾਹਿਬ, ਆਪ ਜੀ ਤੇ ਹਰ ਜਗ੍ਹਾ ਸਹਾਈ ਹੋ ਸਕਦੇ ਹੋ, ਆਪ ਜੋ ਚਾਹੋ ਕਰ ਸਕਦੇ ਹੋ। ਕਿਰਪਾ ਕਰੋ। ਤੇਗ ਬਹਾਦਰ ਸਿਮਰੈ, ਘਰ ਨਉ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਜਿਸ ਤਰ੍ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਦਾ ਡੁੱਬਦਾ ਬੇੜਾ ਤਾਰ ਦਿੱਤਾ ਸੀ, ਇਸੇ ਤਰ੍ਹਾਂ ਪੰਜਾਬ ਦੇ ਇਹਨਾਂ ਸਿੱਖਾਂ ਦਾ, ਪੰਜਾਬੀਆਂ ਦਾ, ਇਨਸਾਨੀਅਤ ਦਾ ਹਰ ਪਾਸੇ ਤੋਂ ਬੇੜਾ ਪਾਰ ਕਰਕੇ ਸੁਖ ਵਰਤਾਓ। ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਪ੍ਰਵਾਨ ਹੋਵੇ, ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ, ਪਾਵਨ ਹੁਕਮਨਾਮੇ ਦੀ ਬਖਸ਼ਿਸ਼ ਕਰੋ, ਹੁਕਮ ਤੇ ਚੱਲਣ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨਾ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।